ਰਜਿੰਦਰਾ ਹਸਪਤਾਲ ਦਾ।
ਆ ਬਜ਼ੁਰਗ ਬਾਪੂ ਜੀ ਨੇ, ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ ਗਈ ਜੀ ਲਾਈਟ ਦੇ ਕਾਰਨ।
ਆ ਦੇਖੋ, ਆ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। ਦੋ ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ, ਕੀ ਤਿੰਨ ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਬਾਈ ਲਾਈਟ ਡੇਲੀ।
ਆ ਦੇਖੋ, ਆ ਬੱਚਾ ਕਿੰਨਾ ਪਰੇਸ਼ਾਨ ਹੈ, ਦੇਖੋ।
ਪੇਸ਼ੈਂਟ ਦੇਖੋ ਕਿੰਨੇ ਵਿਚਾਰੇ ਪਰੇਸ਼ਾਨ ਨੇ।
ਦੇਖੋ। ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ? ਹੁਣ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ, ਠੀਕ ਹੈ। ਆ ਸਾਹਮਣੇ ਹੈਗਾ ਤੇਰਾਂ ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ ਚੌਦਾਂ ਨੰਬਰ।
ਆ ਗਿਆ ਚੌਦਾਂ ਨੰਬਰ ਵਾਰਡ। ਆ ਦੇਖੋ।
ਕੋਈ ਨਰਸ।
ਇੱਕ ਸਟਾਫ ਮੈਨ ਆ। ਦੇਖੋ, ਦੇਖੋ, ਪੇਸ਼ੈਂਟਾਂ ਦੇ ਹਾਲ ਦੇਖੋ। ਦੇਖ ਲਓ।
ਰਜਿੰਦਰਾ ਹਸਪਤਾਲ ਦਾ।
ਆ ਬਜ਼ੁਰਗ ਬਾਪੂ ਜੀ ਨੇ, ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ ਗਈ ਜੀ ਲਾਈਟ ਦੇ ਕਾਰਨ।
ਆ ਦੇਖੋ, ਆ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। ਦੋ ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ, ਕੀ ਤਿੰਨ ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਬਾਈ ਲਾਈਟ ਡੇਲੀ।
ਆ ਦੇਖੋ, ਆ ਬੱਚਾ ਕਿੰਨਾ ਪਰੇਸ਼ਾਨ ਹੈ, ਦੇਖੋ।
ਪੇਸ਼ੈਂਟ ਦੇਖੋ ਕਿੰਨੇ ਵਿਚਾਰੇ ਪਰੇਸ਼ਾਨ ਨੇ।
ਦੇਖੋ। ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ? ਹੁਣ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ, ਠੀਕ ਹੈ। ਆ ਸਾਹਮਣੇ ਹੈਗਾ ਤੇਰਾਂ ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ ਚੌਦਾਂ ਨੰਬਰ।
ਆ ਗਿਆ ਚੌਦਾਂ ਨੰਬਰ ਵਾਰਡ। ਆ ਦੇਖੋ।
ਕੋਈ ਨਰਸ।
ਇੱਕ ਸਟਾਫ ਮੈਨ ਆ। ਦੇਖੋ, ਦੇਖੋ, ਪੇਸ਼ੈਂਟਾਂ ਦੇ ਹਾਲ ਦੇਖੋ।
ਦੇਖ ਲਓ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ ਗਈ ਜੀ ਲਾਈਟ ਦੇ ਕਾਰਨ।
ਆ ਦੇਖੋ, ਆ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ।
ਗਰਮੀ में बेचारे तड़प रहे हैं मच्छर के तरह।
ਦੋ ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ, ਕੀ ਤਿੰਨ ਘੰਟੇ ਹੋ ਗਏ ਲਾਈਟ ਭੱਜੀ ਨੂੰ?
ਡੇਲੀ ਭੱਜਦੀ ਆ ਡੇਲੀ ਬਾਈ ਲਾਈਟ ਡੇਲੀ।
ਆ ਦੇਖੋ, ਆ ਬੱਚਾ ਕਿੰਨਾ ਪਰੇਸ਼ਾਨ ਹੈ, ਦੇਖੋ।
ਪੇਸ਼ੈਂਟ ਦੇਖੋ ਜੀ ਕਿੰਨੇ ਵਿਚਾਰੇ ਪਰੇਸ਼ਾਨ ਨੇ।
ਦੇਖੋ, ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ। ਠੀਕ ਹੈ, ਆ ਸਾਹਮਣੇ ਹੈਗਾ ਤੇਰਾਂ ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ ਚੌਦਾਂ ਨੰਬਰ।
ਆ ਗਿਆ ਚੌਦਾਂ ਨੰਬਰ ਵਾਰਡ। ਆ ਦੇਖੋ, ਇੱਕ ਸਟਾਫ ਮੈਨ ਆ।
ਕੋਈ ਨਰਸ।
ਦੇਖੋ, ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ। ਦੇਖ ਲਓ।